ਹਾਂਜੀ, ਸੋਨੂੰ ਸਰਕਾਰ ਵੱਲੋਂ ਕੋਈ ਸਕੀਮ ਲੱਗੀ ਹੋਈ ਹੈ ਜੀ?
ਕੋਈ ਨਹੀਂ ਲੱਗੀ ਹੈਗੀ।
ਤੇ ਤੁਹਾਨੂੰ ਜਿਹੜੀ ਮੋਦੀ ਵੱਲੋਂ ਪੈਸੇ ਆਉਂਦੇ ਨੇ ਜੀ?
ਨਹੀਂ, ਉਹ ਵੀ ਨਹੀਂ ਆਏ ਸਾਨੂੰ ਤਾਂ, ਸਭ ਨੂੰ ਆਇਆ, ਸਾਨੂੰ ਨਹੀਂ ਆਏ।
ਤੇ ਕੋਈ ਤੁਹਾਡੇ ਆਮਦਨ ਦਾ ਸਾਧਨ ਜੀ?
ਆਮਦਨ ਦਾ ਸਾਧਨ ਕਾਹਦਾ, ਧੀਆਂ ਦਾ ਬਾਪ ਆਪਾਂ ਕਹਿੰਦੇ ਚੱਲ ਕਾਰਡ ਕੂੜ ਬਣ ਜਾਣ ਮੁੰਡੇ ਦੇ, ਹੋਰ ਤਾਂ ਆਮਦਨ ਕਿਹੜੀ ਹੈ? ਦਿਹਾੜੀ ਵਾਲੇ ਕੰਮ ਹੈ ਹੁਣ ਇਹ।
ਨਿਆਣੇ ਰੋਟੀ ਖਾਂਦੇ।
ਤਾਂ ਹੀ ਕਹਿੰਦੇ ਦਿਹਾੜੀ ਵਾਲੇ ਕੰਮ ਹੈ।
ਗਈ ਨਾਭੇ ਗਈ ਤੁਰ ਤੁਰ ਕੇ, ਹੁਣ ਮੇਰੀ ਜਾਨ ਨਾ ਪ੍ਰਾਣ ਨਾ, ਆਪ ਬਿਮਾਰ ਰਹਿੰਦੀ ਹੈ।
ਨਹੀਂ, ਜਿਵੇਂ ਤੁਹਾਡੇ ਹੁਣ ਦੱਸਿਆ ਵੀ ਤੁਹਾਨੂੰ ਖਰਚੇ ਪਾਣੀ ਤੋਂ ਦਿੱਕਤ ਆ ਤੁਹਾਡੀ ਜੀ, ਦਵਾਈ ਦਾ ਕੋਈ ਸਾਧਨ ਨਹੀਂ ਹੈਗਾ ਜੀ, ਸਰਕਾਰ ਤੋਂ ਕੋਈ ਮੰਗ ਕਰਦੇ ਹੋ ਜੀ?
ਸਰਕਾਰ ਕਰ ਦਵੇ ਜੋ ਸੁਵਿਧਾ ਦੀ ਸਰਕਾਰ ਦੀ ਦਾ ਦੇਵੇ ਸਾਨੂੰ ਗਰੀਬਾਂ ਨੂੰ।
ਅੱਛ-
ਮੁੰਡਾ ਸਦਾਈ ਹੈ ਵੱਡਾ, ਮੁੰਡਾ ਵੀ ਸਦਾਈ ਹੈ ਵੱਡਾ।
ਅੱਛਾ ਜੀ।
ਤੇ ਆਪ ਘਰ ਵਾਲਾ ਗੁਜ਼ਰ ਗਿਆ, ਮੈਂ ਮੇਰੀ ਦੇਹ ਨਹੀਂ ਚੱਲਦੀ, ਪੋਤੀਆਂ ਹੈ, ਉਹਦਾ ਉਹਨਾਂ ਮੁੰਡਾ ਹੈਗਾ ਸ਼ਰਾਬੀ। ਕਣਕ ਦੇਖ ਲੈ, ਪੱਚੀ ਸਾਲ ਹੋ ਗਏ ਮੈਨੂੰ, ਪੱਚੀ ਸਾਲ ਘੁੰਮਦੀ ਨੂੰ, ਹੁਣ ਮੈਂ ਤਾਂ ਘੁੰਮਿਆ ਵੀ ਨਹੀਂ ਜਾਂਦਾ।
ਅਸੀਂ ਤਾਂ ਆਪ ਵਾਲੇ ਭਰਤੇ ਫਾਰਮ ਮੁੰਡੇ ਨੇ ਬਹੁਤ।
ਤੇ ਜਿਵੇਂ ਤੁਹਾਡੇ ਫਾਰਮ ਭਰੇ ਗਏ ਨੇ ਜੀ, ਇਹ ਸਰਪੰਚਾਂ ਵੱਲੋਂ ਅੱਗੇ ਨਹੀਂ ਭੇਜੇ ਜਾਂਦੇ ਕਿ ਜੀ ਕੀ ਚੱਕਰ ਕੀ ਹੈ ਜੀ?
ਹੁਣ ਇਹਨਾਂ ਮਹਾਰਾਜ ਜਾਣੇ, ਇਹ ਪਤਾ ਨਹੀਂ ਵੀ ਉਹਨੇ ਭੇਜੇ ਕਿ ਸਿੱਟ ਦਿੱਤੇ ਕਿ ਜਾਲ ਦਿੱਤੇ, ਆਪਾਂ ਨੂੰ ਕੋਈ ਪਤਾ ਨਹੀਂ।
ਤੁਸੀਂ ਜੀ, ਤੁਹਾਡੇ ਘਰ ਲੱਗੀ ਹੈ ਕਣਕ ਜੀ?
ਨਾ ਜੀ, ਸਾਡੇ ਵੀ ਨਹੀਂ ਲੱਗੀ ਹੈਗੀ।
ਤੁਹਾਡੇ ਕੋਈ ਇੱਕ ਸਾਧਨ ਕੋਈ ਕਮਾਈ ਦਾ ਜੀ?
ਬਿਲਕੁਲ ਵੀ ਨਹੀਂ। ਘਰ ਵਾਲਾ ਮੰਜੇ ਤੇ ਪਿਆ, ਤੁਹਾਨੂੰ ਪਤਾ ਹੀ ਆ, ਤੇ ਔਲਾਦ ਦੋਏ ਮੁੰਡੇ ਆ, ਦੋਏ ਮੁੰਡੇ ਤੋਂ ਇਦਾਂ ਦੇ ਹੀ ਆ। ਸਾਨੂੰ ਖਰਚਾ ਕੋਈ ਨਹੀਂ ਹੈਗਾ ਕਿਸੇ ਵਜ੍ਹਾ ਦਾ ਵੀ। ਜਗ੍ਹਾ ਸਾਡੀ ਛੱਤ ਗਿਰੀ ਪਈ ਆ, ਉਹ ਪਾਉਣ ਵਾਲੀ ਪਈ ਆ ਹਜੇ।
ਤੁਹਾਡੇ ਕੋਈ ਕੱਚੇ ਮਕਾਨ ਦਾ ਕੋਈ ਸਰਵੇ ਕਰਨ ਆਏ ਨੇ ਜੀ?
ਕੋਈ ਆਇਆ ਨਹੀਂ ਹੈਗਾ, ਪਰ ਫਾਰਮ ਸੱਤ ਕਈ ਵਾਰੀ ਭਰਾ ਲਏ ਅਸੀਂ, ਦੇ ਕੇ ਵੀ ਆਂਦੇ ਭਰ ਭਰ ਕੇ, ਕਦੇ ਸਰਪੰਚ ਦੇ ਤੇ ਕਦੇ ਉੱਥੇ ਉਹਨਾਂ ਦੇ। ਆ ਜਿਹੜੀ ਹੁਣ ਨਵੀਂ ਆਮ ਪਾਰਟੀ ਬਣੀ ਆ, ਇਹਨਾਂ ਨੇ ਵੀ ਭਰਵਾਏ ਨੇ। ਕਹਿੰਦੇ ਤੇ ਆਹ ਮੈਂਬਰ ਤੇ ਜਿਹੜੇ ਕਹਿੰਦੇ ਕਿ ਵੀ ਤੁਸੀਂ ਭਰੋ ਫਾਰਮ ਕੱਚਿਆਂ ਦੇ ਵੀ ਅਸੀਂ ਦੇ ਕੇ ਆਉਣੇ ਨੇ। ਹੁਣ ਦਿੱਤੇ ਭਰਿਆ ਨੂੰ ਬਹੁਤ ਟਾਈਮ ਹੋ ਗਿਆ, ਹਜੇ ਤੱਕ ਕੋਈ ਆਵਾਜਾਈ ਹੈ ਨਹੀਂ।
ਜਿਹੜੀ ਆਟਾ ਦਾਲ ਸਕੀਮ ਹੈ ਜੀ, ਇਹਦੇ ਫਾਰਮ ਲੱਗੇ ਹੋਏ ਨੇ ਤੁਹਾਡੇ ਜੀ?
ਨਾ ਜੀ, ਉਹ ਅਸੀਂ ਬਹੁਤ ਵਾਰੀ ਫਾਰਮ ਭਰ ਭਰ ਕੇ ਥੱਕ ਗਏ। ਅਸੀਂ ਤਾਂ ਹੁਣ ਹਾਰ ਕੇ ਬੈਠ ਗਏ ਚੁੱਪ ਕਰਕੇ ਵੀ ਨਹੀਂ ਭਰਨੇ, ਜਾਂ ਸਾਨੂੰ ਕੁਝ ਮਿਲਦਾ ਹੀ ਨਹੀਂ। ਅਸੀਂ ਤਾਂ ਫੋਟੋ ਖਿਚਾ ਖਿਚਾ ਵੀ ਅੰਨੇ ਹੋ ਗਏ। ਇੰਨੇ ਅਸੀਂ ਫਾਰਮ ਦੇ ਚੁੱਕੇ ਆ, ਥਾਂ ਥਾਂ ਦੇ ਚੁੱਕੇ ਆ ਫਾਰਮ ਹਰੇਕ ਪਾਸੇ।
ਪੱਚੀ ਸਾਲ ਹੋ ਗਏ।
ਜਿਹੜੀ ਉਹਦੇ
ਗੱਲ ਹੈ ਜਿਹੜੇ ਮੋਦੀ ਵਾਲਾ ਪਹਿਲਾਂ ਦੋ ਹਜ਼ਾਰ ਆਉਂਦਾ ਸੀ, ਸਾਡੇ ਕੋਲ ਦੋ ਚਾਰ ਵਿੱਘੇ ਜ਼ਮੀਨ ਹੈ, ਜਿਹੜਾ ਦੋ ਹਜ਼ਾਰ ਮੋਦੀ ਵਾਲਾ ਆਉਂਦਾ ਸੀ, ਸਾਨੂੰ ਉਹ ਵੀ ਨਹੀਂ ਆਉਂਦਾ ਹੁਣ।
ਵਿੱਚ ਪਤਾ ਨਹੀਂ
ਉਹ ਤੇ ਵੀ ਨਹੀਂ ਅਸੀਂ ਹੈਗੇ ਉਹ।
ਹੋਰ ਭਾਈ, ਤੁਹਾਨੂੰ ਕੋਈ ਸਕੀਮ ਲੱਗੀ ਹੋਈ ਹੈ ਜੀ?
ਨਹੀਂ।
ਤੁਹਾਡੇ ਘਰ ਦੇ ਜੀ?
ਹੈ ਨਹੀਂ।
ਅੱਛਾ ਜੀ, ਤੇ ਹੋਰ ਕੋਈ ਤੁਹਾਨੂੰ ਆਮਦਨ ਦਾ ਸਾਧਨ ਜੀ?
ਕੋਈ ਵੀ ਨਹੀਂ।
ਕੋਈ ਬੱਚੇ ਕਿੰਨੇ ਨੇ ਜੀ?
ਦੋ।
ਅੱਛ- ਹੁਣ ਸਰਕਾਰ ਤੋਂ ਕੋਈ ਮੰਗ ਕਰਦੇ ਹੋ ਜੀ?
ਰਾਸ਼ਨ ਕਾਰਡ ਵੀ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ। ਬੱਚੇ ਵੀ ਇੱਕ ਬਾਰਾਂ ਸਾਲ ਦਾ, ਇੱਕ ਸੱਤ ਸਾਲ ਦਾ।
ਪੈਨਸ਼ਨ ਦਾ ਵੀ ਇਹਦਾ।
ਕੁਛ ਪੈਨਸਲ ਦਾ ਵੀ ਨਹੀਂ।
ਤੇ ਕੋਈ ਸਰਪੰਚ ਸਾਹਿਬ ਵੱਲੋਂ ਆ ਕੇ ਤੁਹਾਨੂੰ ਕਦੇ ਪੁੱਛ ਗਿੱਛ ਕੀਤੀ ਗਈ ਹੈ ਜੀ?
ਨਹੀਂ, ਮੇਰਾ ਕੱਚੇ ਮਕਾਨੋਂ ਦੇ ਲਿਸਟ 'ਚ ਨਾਮ ਵੀ ਆਇਆ, ਮੁੜ ਕੇ ਸਾਡੇ ਪੈਸੇ ਹੀ ਨਹੀਂ ਆਏ, ਨਾਲੇ ਲਿਸਟ 'ਚ ਨਾਮ ਵੀ ਆਇਆ ਮੇਰਾ।
ਅੱਛਾ ਜੀ, ਹੋਰ ਕੋਈ?
ਘਰ ਵਾਲਾ ਵੀ ਨਹੀਂ ਹੈਗਾ, ਉਹਨੂੰ ਦੋ ਮਹੀਨਾ ਹੋ ਗਿਆ ਪੂਰੇ ਮੈਨੂੰ।
ਤੁਹਾਡੀ ਕੋਈ ਸਰਕਾਰ ਵੱਲੋਂ ਜੀ ਸਕੀਮ ਲੱਗੀ ਹੋਈ ਹੈ ਜੀ?
ਮੇਰੇ ਤਾਂ ਮੋਦੀ ਵਾਲੇ ਵੀ ਨਹੀਂ ਮਿਲਦੇ ਜੀ।
ਅਸੀਂ ਕਣਕ ਮਿਲਦੀ ਹੈ ਤੁਹਾਨੂੰ ਜੀ?
ਕਣਕ ਤਾਂ ਮਿਲਦੀ ਹੋਣੀ, ਪਰ ਇਹ ਹੈ ਨਹੀਂ ਮੋਦੀ ਵਾਲੇ ਮੇਰੇ ਘਰ ਵੀ ਗਿਰੇ ਪਏ ਹੈ,
ਮਿਲਦੀ ਸੱਚੇ ਬੋਲੀ ਉੱਥੇ ਨਾਂ ਚੜਿਆ
ਅੱਛਾ ਜੀ।
ਘਰ ਵੀ ਹੈ ਨਹੀਂ ਸਾਡੇ ਕੋਲ ਤਾਂ।
ਵਾ ਹੁੰਦਾ, ਮਿਲਦੀ ਨਹੀਂ ਜਿਹਨੂੰ ਮਿਲਦੀ ਆ।
ਅਤੇ ਐਤਕੀ ਕਣਕ ਮਿਲੀ ਹੈ ਤੁਹਾਨੂੰ ਜੀ?
ਐਤਕੀ ਤਾਂ ਮਿਲੀ, ਬਬਲੀ ਨਾਲ ਨਹੀਂ ਮਿਲੀ।
ਅੱਛਾ
ਹਾਂ, ਮੇਰੀ ਨੂੰਹ ਨੇ ਬੜੀ ਨੇ।
ਅੱਛਾ। ਅਤੇ ਤੁਹਾਨੂੰ ਕੋਈ ਸਕੀਮ ਜੀ ਮਿਲ ਰਹੀ ਹੈ ਸਰਕਾਰ ਵੱਲੋਂ ਜੀ?
ਹੋ ਜਾ ਹੁਣ ਤਾਂ ਬਸ
ਕੋਈ ਨਹੀਂ ਮਿਲਦੀ ਪੁੱਤ।
ਅੱਛਾ ਜੀ, ਕੋਈ ਕਣਕ ਲੱਗੀ ਹੋਈ ਹੈ ਜੀ ਤੁਹਾਨੂੰ ਜੀ?
ਪੁੱਛਦੇ ਆ।
ਕਣਕ ਕਾਟ ਬਣਿਆ ਸੀ, ਹੁਣ ਬੰਦ ਪਈ ਆ।
ਅੱਛਾ, ਤੁਹਾਡਾ ਕੋਈ ਐਤਕੀ ਕਣਕ ਮਿਲੀ ਹੈ ਤੁਹਾਨੂੰ ਜੀ?
ਨਹੀਂ ਮਿਲੀ ਪੁੱਤ,
ਉਹ ਬੈਠ ਗਈ ਕੁਰਸੀ ਮੈਂ।
ਕੋਈ
ਦੋ ਤਿੰਨ ਵਾਰੀ ਆ ਗਈ ਕਣਕ, ਮਿਲੀ ਓ ਨਹੀਂ।
ਹੋਰ ਸਰਕਾਰ ਤੋਂ ਕੋਈ ਮੰਗ ਕਰਦੇ ਹੋ ਜੀ?
ਹੋਰ ਮੰਗ ਤਾਂ ਪੁੱਤ ਕਾਟ ਦਾ ਹੀ ਆ ਬਹੁਤਾ ਤਾਂ ਆਪਾਂ ਨੂੰ ਪੁੱਤ।
ਕੀ ਦੇਵੇਂਗੇ ਤਾਂ ਹੀ ਮੰਗ।
ਅੱਛਾ ਅੱਛਾ।
ਹਾਂਜੀ, ਕਾਟ ਚਾਲੂ ਹੋ ਜੇ ਬਸ।
ਆਟ ਬਣਾ ਦੇਣ ਫਿਰ ਮੰਗਾ ਹੋਰ ਵੀ ਦੱਸਦਾ ਫਿਰ।
ਠੀਕ, ਧਿਆਨ ਦਿਓ।
ਮੈਂ ਵੀ ਖੜ ਜੰਨੀ ਆ। ਮੈਨੂੰ ਕਿਹੜਾ ਮਿਲੀ ਆ ਕਣਕ।
ਹਾਂ, ਸਹੀ ਗੱਲ ਆ, ਮਿਲਦੀ ਨਹੀਂ, ਪੁਰਾਣੇ ਕਾਰਡ ਬਣੇ ਹੋਏ ਵੀ ਬੰਦ ਕਰਤੇ।
ਲਹਿੰਗੇ ਵਾਲੀ।